ਗੁਰੂ ਅਰਜਨ ਸਾਹਿਬ ਦੇ ਵਕਤ ਦੋ ਸ਼ਖਸ, ਪਿਓ ਅਤੇ ਪੁੱਤਰ, ਚੰਗੇ ਪ੍ਰੇਮੀ ਅਤੇ ਸ਼ਬਦ ਅਭਿਆਸੀ ਸਨ। ਪਿਓ ਦਾ ਨਾਂ ਸੰਮਣ ਅਤੇ ਪੁੱਤਰ ਦਾ ਨਾਂ ਮੂਸਣ ਸੀ। ਉਹ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦੇ ਸਨ। ਜਦ ਗੁਰੂ ਸਾਹਿਬ ਅੰਮ੍ਰਿਤਸਰ ਤੋਂ ਲਾਹੌਰ ਗਏ ਤਾਂ ਕੋਈ ਸੇਵਕ ਕਹੇ ਕਿ ਮੇਰੇ ਘਰ ਖਾਣਾ ਖਾਓ, ਕੋਈ ਕਹੇ ਮੇਰੇ ਘਰ ਖਾਓ। ਇਹ ਦੇਖ ਕੇ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਸੂਚੀ ਬਣਾਓ ਕਿ ਕਿਸ ਤਾਰੀਖ ਨੂੰ ਕਿਸ ਦੇ ਘਰ ਲੰਗਰ ਹੈ। ਇਹ ਗੱਲ ਸੁਣ ਕੇ ਸੰਮਣ ਅਤੇ ਮੂਸਣ ਨੂੰ ਵੀ ਚਾਅ ਆ ਗਿਆ ਕਿ ਅਸੀਂ ਵੀ ਲੰਗਰ ਲਾਈਏ। ਉਹਨਾਂ ਨੇ ਸੋਚਿਆ ਕਿ ਖਰਚ ਨੂੰ ਪੂਰਾ ਕਰਨ ਲਈ ਹੋਰ ਮਜ਼ਦੂਰੀ ਕਰ ਲਵਾਂਗੇ। ਸੋ ਉਹਨਾਂ ਨੇ ਵੀ ਸੂਚੀ ਵਿੱਚ ਆਪਣਾ ਨਾਮ ਲਿਖਵਾ ਦਿੱਤਾ। ਜਦ ਉਹਨਾਂ ਦਾ ਲੰਗਰ ਲਾਉਣ ਦਾ ਦਿਨ ਨਜ਼ਦੀਕ ਆਇਆ ਤਾਂ ਉਹ ਦੋਵੇਂ ਬਿਮਾਰ ਹੋ ਗਏ। ਜਿਹੜੇ ਰੁਪਏ ਕਮਾਏ ਸੀ, ਦਵਾ ਦਾਰੂ ਅਤੇ ਖਾਣ ਪੀਣ 'ਤੇ ਲੱਗ ਗਏ। ਹੁਣ ਲੰਗਰ ਲਾਉਣ ਦਾ ਦਿਨ ਆ ਗਿਆ। ਲਾਂਗਰੀਆਂ ਦਾ ਕੰਮ ਹੈ, ਜਿਹੜਾ ਕੰਮ ਸਵੇਰੇ ਕਰਨਾ ਹੋਵੇ ਉਹ ਰਾਤ ਨੂੰ ਭਾਂਡੇ, ਹੋਰ ਹੋਰ ਸਮਾਨ ਤਿਆਰ ਕਰ ਛੱਡਦੇ ਨੇ। ਸੋ ਰਾਤ ਨੂੰ ਲਾਂਗਰੀ ਆਏ ਅਤੇ ਕਿਹਾ, ਭਾਈ ਜੀ, ਸਵੇਰੇ ਤੁਹਾਡੇ ਘਰ ਲੰਗਰ ਹੈ ਤਾਂ ਸਾਨੂੰ ਰਾਸ਼ਨ ਦਿਓ। ਹੁਣ ਉਹਨਾਂ ਕੋਲ ਕੋਈ ਚੀਜ਼ ਤਿਆਰ ਨਹੀਂ ਸੀ। ਆਪਸ ਵਿੱਚ ਸਲਾਹ ਕਰਦੇ ਨੇ ਕਿ ਕੀ ਕਰੀਏ। ਹੁਣ ਉਹ ਗਲੀ ਦੇ ਸ਼ਾਹੂਕਾਰ ਕੋਲ ਜਾਂਦੇ ਨੇ, ਪਰ ਸ਼ਾਹੂਕਾਰ ਉਧਾਰ ਦੇਣ ਤੋਂ ਸਾਫ਼ ਮਨ੍ਹਾ ਕਰ ਦਿੰਦਾ ਹੈ। ਆਖਰ ਤਰਕੀਬ ਬਣਾਈ ਕਿ ਚੋਰੀ ਕਰਕੇ ਇਸ ਜ਼ਰੂਰਤ ਨੂੰ ਪੂਰਾ ਕੀਤਾ ਜਾਵੇ। ਬਾਅਦ ਵਿੱਚ ਰੁਪਈਆ ਕਮਾ ਕੇ ਵਾਪਸ ਕਰ ਦਿਆਂਗੇ। ਸਤਿਗੁਰ ਦੀ ਸੇਵਾ ਜ਼ਰੂਰ ਕਰਨੀ ਹੈ। ਜੇਕਰ ਲੰਗਰ ਨਾ ਲਾਇਆ ਤਾਂ ਗੁਰੂ ਸਾਹਿਬ ਕੀ ਕਹਿਣਗੇ? ਇਹ ਸੋਚ ਕੇ ਉਹਨਾਂ ਨੇ ਲਾਂਗਰੀਆਂ ਨੂੰ ਕਿਹਾ ਕਿ ਹੁਣ ਤਾਂ ਨਹੀਂ, ਮਗਰ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਸਾਰਾ ਸਮਾਨ ਦੇ ਦਿਆਂਗੇ। ਲਾਂਗਰੀ ਚਲੇ ਗਏ। ਉਹਨਾਂ ਦੀ ਗਲੀ ਵਿੱਚ ਜੋ ਸ਼ਾਹੂਕਾਰ ਦੀ ਦੁਕਾਨ ਸੀ, ਰਾਤ ਨੂੰ ਉਹਦੀ ਦੁਕਾਨ 'ਤੇ ਸੰਨ੍ਹ ਲਾਈ। ਜੋ ਕੁਝ ਕੱਢਣਾ ਸੀ ਸਭ ਕੁਝ ਕੱਢ ਕੇ ਲੈ ਗਏ। ਸਿਰਫ ਲੂਣ, ਮਿਰਚ, ਮਸਾਲਾ ਵਗੈਰਾ ਬਾਕੀ ਰਹਿ ਗਿਆ। ਪਹਿਲਾਂ ਤਾਂ ਆਖਣ ਲੱਗੇ ਕਿ ਇਹ ਮਸਾਲਾ ਵਗੈਰਾ ਰਹਿਣ ਦਿਓ, ਫਿਰ ਖਿਆਲ ਕੀਤਾ ਕਿ ਨਹੀਂ, ਦੁਬਾਰਾ ਚੱਲੋ ਅਤੇ ਲੈ ਆਓ। ਜਦ ਮਿਰਚ ਮਸਾਲਾ ਲੈਣ ਗਏ ਤਾਂ ਸ਼ਾਹੂਕਾਰ ਜਾਗ ਪਿਆ। ਐਨੇ ਵਿੱਚ ਪਿਓ ਤਾਂ ਦੁਕਾਨ ਤੋਂ ਬਾਹਰ ਆ ਚੁੱਕਾ ਸੀ ਅਤੇ ਪੁੱਤਰ ਪਾੜ ਵਿੱਚੋਂ ਨਿਕਲ ਰਿਹਾ ਸੀ। ਜਦ ਸਿਰ ਬਾਹਰ ਕੱਢਿਆ ਤਾਂ ਸ਼ਾਹੂਕਾਰ ਨੇ ਉੱਠ ਕੇ ਹੇਠੋਂ ਲੱਤਾਂ ਪਕੜ ਲਈਆਂ ਤਾਂ ਕਿ ਉਹ ਬਾਹਰ ਨਾ ਨਿਕਲ ਸਕੇ। ਪਿਓ ਬਾਹਰਲੇ ਪਾਸੇ ਖਿੱਚਣ ਲੱਗਾ ਤੇ ਸ਼ਾਹੂਕਾਰ ਅੰਦਰ ਦੇ ਵੱਲ। ਹੁਣ ਨਾ ਪਿਓ ਛੱਡੇ, ਨਾ ਸ਼ਾਹੂਕਾਰ ਛੱਡੇ। ਬੜੀ ਕਸ਼ਮਕਸ਼ ਹੋਈ। ਆਖਰ ਪੁੱਤਰ ਨੇ ਪਿਓ ਨੂੰ ਕਿਹਾ ਕਿ ਤੂੰ ਮੇਰਾ ਸਿਰ ਵੱਢ ਲੈ, ਐਸਾ ਨਾ ਹੋਵੇ ਕਿ ਦਿਨ ਚੜ੍ਹ ਜਾਏ ਅਤੇ ਲੋਕ ਕਹਿਣ ਕਿ ਗੁਰੂ ਦੇ ਸਿੱਖ ਚੋਰੀਆਂ ਕਰਦੇ ਨੇ। ਸੋ ਤੂੰ ਢਿੱਲ ਨਾ ਕਰ, ਫੌਰਨ ਮੇਰਾ ਸਿਰ ਵੱਢ ਲੈ। ਸਿਰ ਦੀ ਪਛਾਣ ਹੁੰਦੀ ਹੈ। ਜੇਕਰ ਸਿਰ ਨਾ ਹੋਇਆ ਤਾਂ ਲਾਸ਼ ਕਿਸ ਤਰ੍ਹਾਂ ਪਛਾਣੀ ਜਾਵੇਗੀ? ਹੁਣ ਪਿਓ ਪੁੱਤਰ ਦਾ ਸਿਰ ਕਿਸ ਤਰ੍ਹਾਂ ਵੱਢੇ?
ਉਸ ਨੇ ਕਿਹਾ, ਮੈਂ ਨਹੀਂ ਵੱਢਦਾ। ਪੁੱਤਰ ਨੇ ਕਿਹਾ, ਗੁਰੂ ਦੇ ਵਾਸਤੇ ਮੇਰਾ ਸਿਰ ਵੱਢ ਲੈ, ਕਿਉਂਕਿ ਮੈਂ ਇਹ ਨਹੀਂ ਚਾਹੁੰਦਾ ਕਿ ਗੁਰੂ ਦੀ ਬਦਨਾਮੀ ਹੋਵੇ। ਇਸ ਤਰ੍ਹਾਂ ਬਦਨਾਮੀ ਵੀ ਨਹੀਂ ਹੋਵੇਗੀ ਅਤੇ ਸਤਿਗੁਰ ਦੀ ਸੇਵਾ ਵੀ ਹੋ ਜਾਵੇਗੀ। ਪਿਓ ਨੇ ਥੋੜ੍ਹੀ ਦੇਰ ਵਿਚਾਰ ਕੀਤੀ, ਫਿਰ ਮਾਰੀ ਤਲਵਾਰ ਅਤੇ ਸਿਰ ਵੱਢ ਲਿਆ। ਧੜ ਪਰੇ ਜਾ ਪਿਆ। ਸੰਮਣ ਨੇ ਪੁੱਤਰ ਮੂਸਣ ਦਾ ਸਿਰ ਲਿਆ ਕੇ ਘਰ ਰੱਖ ਦਿੱਤਾ। ਹੁਣ ਪੁੱਤਰ ਦੀ ਮੌਤ, ਕਲੇਜਾ ਕਿਸ ਤਰ੍ਹਾਂ ਠਹਿਰੇ। ਬੜੀ ਮੁਸ਼ਕਲ ਨਾਲ ਇੱਕ ਘੰਟਾ ਗੁਜ਼ਾਰਿਆ। ਉੱਧਰ ਸ਼ਾਹੂਕਾਰ ਕਹਿੰਦਾ ਹੈ, ਚੋਰ ਨੂੰ ਦੇਖਾਂ ਤਾਂ ਸਹੀ ਕਿ ਕੌਣ ਹੈ। ਜਦ ਦੇਖਿਆ ਤਾਂ ਉਹਦਾ ਸਿਰ ਹੈ ਨਹੀਂ। ਉਹਨੂੰ ਫਿਕਰ ਪੈ ਗਿਆ। ਮਨ ਵਿੱਚ ਕਹਿੰਦਾ ਹੈ, ਜੇਕਰ ਇਹਨੂੰ ਠਿਕਾਣੇ ਨਾ ਲਾਇਆ ਤਾਂ ਸਵੇਰੇ ਪੁਲਿਸ ਬੂਹੇ ਉੱਤੇ ਆ ਖੜ੍ਹੀ ਹੋਵੇਗੀ ਅਤੇ ਮੈਂ ਪਕੜਿਆ ਜਾਵਾਂਗਾ। ਪੁਲਿਸ ਕਹੇਗੀ ਕਿ ਸਿਰ ਤੂੰ ਵੱਢਿਆ ਹੈ। ਉਸ ਨੇ ਸੰਮਣ ਨੂੰ ਬੁਲਾ ਕੇ ਲਾਸ਼ ਚੁਕਵਾਈ ਤੇ ਨਾਲ ਕੁਝ ਰੁਪਏ ਵੀ ਦਿੱਤੇ ਕਿ ਇਸ ਨੂੰ ਟਿਕਾਣੇ ਲਾ, ਮੈਂ ਤੈਨੂੰ ਹੋਰ ਵੀ ਖੁਸ਼ ਕਰਾਂਗਾ। ਉਸ ਨੇ ਲਾਸ਼ ਨੂੰ ਉੱਥੋਂ ਚੁੱਕ ਲਿਆ ਅਤੇ ਆਪਣੇ ਘਰ ਲਿਆ ਕੇ ਧੜ ਅਤੇ ਸਿਰ ਦੋਵੇਂ ਜੋੜ ਕੇ ਰੱਖ ਦਿੱਤੇ। ਉਹਦਾ ਕੁਝ ਦੁੱਖ ਘਟ ਗਿਆ। ਕਹਿੰਦਾ ਹੈ, ਮੈਂ ਹੁਣ ਕਹਾਂਗਾ ਕਿ ਜੀ ਮੂਸਣ ਬਿਮਾਰ ਹੈ। ਖੈਰ, ਜਦ ਸਵੇਰ ਹੋਈ ਤਾਂ ਲਾਂਗਰੀ ਆਏ। ਉਹਨਾਂ ਨੇ ਉਹਨਾਂ ਨੂੰ ਸਾਰਾ ਸਮਾਨ ਦੇ ਦਿੱਤਾ। ਲਾਂਗਰੀ ਲੱਗੇ ਲੰਗਰ ਤਿਆਰ ਕਰਨ। ਜਦ ਲੰਗਰ ਤਿਆਰ ਹੋ ਗਿਆ ਤਾਂ ਗੁਰੂ ਸਾਹਿਬ ਆਏ ਅਤੇ ਕਹਿਣ ਲੱਗੇ, ਸੰਮਣਾ, ਮੂਸਣ ਨੂੰ ਬੁਲਾ। ਸੰਮਣ ਨੇ ਅਰਜ਼ ਕੀਤੀ, ਮਹਾਰਾਜ ਜੀ, ਉਹ ਤਾਂ ਬਿਮਾਰ ਹੈ। ਗੁਰੂ ਸਾਹਿਬ ਕਹਿੰਦੇ ਨੇ, ਬਿਮਾਰ ਹੈ ਤਾਂ ਕੀ ਹੋਇਆ? ਉਹਨੂੰ ਜ਼ਰੂਰ ਲਿਆਓ। ਸੰਮਣ ਕਹਿੰਦਾ ਹੈ, ਹਜ਼ੂਰ, ਉਹ ਨਹੀਂ ਆ ਸਕਦਾ। ਗੁਰੂ ਜੀ ਕਹਿਣ ਲੱਗੇ, ਨਹੀਂ, ਉਹਨੂੰ ਆਉਣਾ ਚਾਹੀਦਾ ਹੈ। ਸੰਮਣ ਹੱਥ ਜੋੜ ਕੇ ਕਹਿੰਦਾ ਹੈ, ਹਜ਼ੂਰ, ਮੇਰੇ ਕਹੇ ਤਾਂ ਉਹ ਆਉਂਦਾ ਨਹੀਂ। ਗੁਰੂ ਸਾਹਿਬ ਕਹਿਣ ਲੱਗੇ, ਫਿਰ ਅਸੀਂ ਬੁਲਾਈਏ? ਕਹਿੰਦਾ ਹੈ, ਜੀ ਹਾਂ, ਜ਼ਰੂਰ ਬੁਲਾਓ। ਗੁਰੂ ਸਾਹਿਬ ਨੇ ਆਵਾਜ਼ ਮਾਰੀ, ਮੂਸਣ, ਉੱਠ ਕੇ ਬਾਹਰ ਆ ਜਾ, ਵੇਲੇ ਸਿਰ ਤੂੰ ਕਿੱਥੇ ਗਿਆ ਹੈ? ਗੁਰੂ ਜੀ ਨੇ ਇੰਨਾ ਹੀ ਕਿਹਾ ਸੀ ਕਿ ਮੂਸਣ ਉੱਠ ਕੇ ਨੌ ਬਰ ਨੌ ਹੋ ਕੇ ਬਾਹਰ ਆ ਗਿਆ ਅਤੇ ਮੂਸਣ ਤੇ ਸੰਮਣ ਦੋਵੇਂ ਗੁਰੂ ਸਾਹਿਬ ਦੇ ਚਰਨਾਂ ਉੱਤੇ ਢਹਿ ਪਏ। ਜਿਨ੍ਹਾਂ ਨੇ ਆਪਣਾ ਤਨ ਮਨ ਗੁਰੂ ਨੂੰ ਸੌਂਪ ਦਿੱਤਾ, ਉਹਨਾਂ ਨੇ ਆਪਣਾ ਸਭ ਕੁਝ ਕੁਰਬਾਨ ਕੀਤਾ ਹੈ। ਉਹੀ ਗੁਰੂ ਦੀਆਂ ਖੁਸ਼ੀਆਂ ਲੈਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।